ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕਬੀਰ ਜੀ। ਗਰਭਵਾਸ ਮਹਿ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਗਰਭਵਾਸ ਮਹਿ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਮਣ ਕਬ ਕੇ ਹੋਏ, ਬਾਮਨ ਕਹਿ ਕਹਿ ਜਨਮ ਮਤ ਖੋਏ। ਰਹਾਉ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਵਾਹਿਗੁਰੂ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਲੜੀਵਾਰ ਸ਼ਬਦ ਰਾਗ ਗਉੜੀ ਬਾਣੀ ਭਗਤਾਂ ਕੀ ਵਿੱਚੋਂ ਭਗਤ ਕਬੀਰ ਸਾਹਿਬ ਜੀ ਦਾ ਆਪਾਂ ਨੇ 324 ਅੰਗ ਤੋਂ ਸੱਤਵਾਂ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਦੇ ਵਿੱਚ ਬ੍ਰਾਹਮਣਾਂ ਦੀ ਭਗਤ ਕਬੀਰ ਸਾਹਿਬ ਜੀ ਨਾਲ ਵਿਚਾਰ ਗੋਸ਼ਟੀ ਚਰਚਾ ਹੋਈ ਆ। ਕੀ ਵਿਚਾਰਾਂ ਹੋਈਆਂ, ਇਹ ਆਪਾਂ ਅੱਜ ਆਰੰਭ ਕਰਕੇ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਕਬੀਰ ਜੀ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹੋ ਰੇ ਪੰਡਤ ਬਾਮਣ ਕਬ ਕੇ ਹੋਏ, ਬਾਮਣ ਕਹਿ ਕਹਿ ਜਨਮ ਮਤ ਖੋਏ। ਰਹਾਉ। ਵਾਹਿਗੁਰੂ। ਇਹ ਸ਼ਬਦ ਦੀ ਉਥਾਨਕਾ ਮੁਤਾਬਕ ਦੱਸਦੇ ਐ ਕਿ ਕਬੀਰ ਸਾਹਿਬ ਜੀ ਹਮੇਸ਼ਾ ਸੱਚ ਦਾ ਗਿਆਨ ਵੰਡਦੇ ਸਨ ਕਾਸ਼ੀ ਦੇ, ਬਨਾਰਸ ਦੇ ਇਲਾਕੇ 'ਚ। ਔਰ ਜਿਹੜੇ ਉੱਥੋਂ ਦੇ ਰਹਿਣ ਵਾਲੇ ਪੰਡਤ, ਬ੍ਰਾਹਮਣ ਆਦਿ ਸਨ, ਜੋ ਆਪਣੀ ਉਪਜੀਵਕਾ ਲਈ ਕਰਮਕਾਂਡ ਕਰਦੇ ਸਨ ਤੇ ਸੰਸਾਰ ਵਿੱਚ ਤਰ੍ਹਾਂ ਤਰ੍ਹਾਂ ਦੇ ਭਰਮ ਭੁਲੇਖੇ ਪੈਦਾ ਕਰਕੇ ਆਪਣੀਆਂ ਰੋਟੀਆਂ ਸੇਕਦੇ ਸਨ, ਆਪਣਾ ਕੰਮ ਕੱਢਦੇ ਸਨ। ਔਰ ਜਦੋਂ ਭਗਤ ਜੀ ਨੇ ਕੋਈ ਬਚਨ ਕਰਨਾ ਤੇ ਫਿਰ ਉਸ ਦਾ ਜਵਾਬ ਇਹਨਾਂ ਨੂੰ ਨਹੀਂ ਸੀ ਆਉਂਦਾ। ਤਾਂ ਕੀ ਹੋਇਆ, ਕਾਸ਼ੀ ਦੇ ਵਿੱਚ ਇੱਕ ਪੰਡਤ ਨੇ ਡੌਂਡੀ ਪਟਵਾ ਦਿੱਤੀ ਕਿ ਸਾਰੇ ਆ ਕੇ ਮੇਰੇ ਨਾਲ ਕਾਸ਼ੀ ਦੇ ਵਿਦਵਾਨ ਭਾਵੇਂ ਚਰਚਾ ਕਰ ਲਓ, ਮੈਂ ਜਿੱਤ ਕੇ ਗਿਆ ਤਾਂ ਸਾਰੀ ਕਾਸ਼ੀ ਹਾਰ ਗਈ, ਤੇ ਜੇਕਰ ਤੁਸੀਂ ਜਿੱਤ ਗਏ ਤਾਂ ਮੈਂ ਸਾਰੇ ਜਗਤ ਵੱਲੋਂ ਹਾਰ ਗਿਆ। ਇਹ ਜਾਣ ਕੇ ਬ੍ਰਾਹਮਣਾਂ ਨੇ ਸੋਚਿਆ ਕਿ ਲੱਗਦਾ ਇਹ ਪੰਡਤ ਬਹੁਤ ਵਿਦਵਾਨ ਹੋਵੇਗਾ, ਜੇਕਰ ਅਸੀਂ ਹਾਰ ਗਏ ਤੇ ਕਾਸ਼ੀ ਦੀ ਹੇਠੀ ਹੋਵੇਗੀ, ਕਿਉਂ ਨਾ ਆਪਾਂ ਇਹਦੇ ਨਾਲ ਕਬੀਰ ਸਾਹਿਬ ਜੀ ਦੀ ਚਰਚਾ ਕਰਵਾ ਦਈਏ, ਨਾਲੇ ਕਬੀਰ ਆਪਾਂ ਨੂੰ ਟਿਕਣ ਨਹੀਂ ਦਿੰਦਾ। ਤੇ ਜੇ ਇਹ ਹਾਰ ਗਿਆ ਬ੍ਰਾਹਮਣ ਤਾਂ ਇਹ ਹਾਰ ਜਾਵੇਗਾ, ਤੇ ਜੇ ਕਬੀਰ ਸਾਹਿਬ ਹਾਰ ਗਏ ਤਾਂ ਵੀ ਆਪਣਾ ਫਾਇਦਾ, ਗਾਹਾਂ ਨੂੰ ਉਹ ਚੁੱਪ ਕਰ ਜਾਵੇਗਾ। ਇਸ ਤਰ੍ਹਾਂ ਅਸੀਂ ਤਾਂ ਨਹੀਂ ਹਾਰਾਂਗੇ, ਜੇ ਕਬੀਰ ਹਾਰ ਗਿਆ ਤਾਂ ਲੋਕ ਕਹਿਣਗੇ ਉਹ ਜੁਲਾਹਾ ਹਾਰ ਗਿਆ। ਤਾਂ ਗੁਰੂ ਪਿਆਰਿਓ, ਇਸ ਤਰ੍ਹਾਂ ਇਹਨਾਂ ਬ੍ਰਾਹਮਣਾਂ ਨੇ ਚਲਾਕੀ ਦੇ ਨਾਲ ਅੱਜ ਉਸ ਵਿਦਵਾਨ ਪੰਡਤ ਦੇ ਨਾਲ ਭਗਤ ਕਬੀਰ ਸਾਹਿਬ ਜੀ ਨੂੰ ਕਹਿ ਦਿੱਤਾ ਕਿ ਤੁਸੀਂ ਇਹਨਾਂ ਨੂੰ ਹਰਾ ਕੇ ਦਿਖਾਓ। ਵੈਸੇ ਭਗਤ ਜਾਂ ਗੁਰੂ ਕਿਸੇ ਨੂੰ ਹਰਾਉਣ ਨਹੀਂ ਚੱਲੇ, ਕੋਈ ਆਪਣੇ ਹੰਕਾਰ ਨੂੰ ਪੱਠੇ ਨਹੀਂ ਪਾਉਂਦੇ ਕਿਸੇ ਨੂੰ ਹਰਾ ਕੇ। ਉਹਨਾਂ ਦਾ ਮਕਸਦ ਤਾਂ ਸੰਸਾਰ ਦਾ ਮਾਰਗਦਰਸ਼ਨ ਕਰਨਾ ਹੈ। ਇਸ ਕਰਕੇ ਭਗਤਾਂ ਨੇ, ਗੁਰੂਆਂ ਨੇ ਸੰਸਾਰ ਦਾ ਮਾਰਗਦਰਸ਼ਨ ਕੀਤਾ, ਪਰ ਇਹਨਾਂ ਦੇ ਕਹਿਣ ਤੇ ਕਹਿੰਦੇ ਕਬੀਰ ਸਾਹਿਬ ਜੀ ਵੀ ਆ ਗਏ।
ਕਬੀਰ ਸਾਹਿਬ ਜੀ ਦੇ ਕੋਲ ਲਿਆਂਦਾ ਉਸ ਪੰਡਤ ਨੂੰ, ਜਾਂ ਜਿੱਥੇ ਵੀ ਇਕੱਠੇ ਹੋਏ ਸਾਰੇ। ਕਹਿੰਦੇ, ਕਬੀਰ ਜੀ ਤੁਹਾਡੇ ਨਾਲ ਚਰਚਾ ਕਰਨ ਲਈ ਆਏ ਹਨ ਇਹ ਵਿਦਵਾਨ ਜੀ। ਕਬੀਰ ਜੀ ਬੈਠੇ ਸਨ, ਬੜੇ ਸਤਿਕਾਰ ਨਾਲ ਬਿਠਾ ਲਿਆ। ਕਹਿੰਦੇ, ਆਓ ਪੰਡਤ ਜੀ ਬੈਠੀਏ ਘਰ ਵਿੱਚ। ਖੱਡੀ ਆਦਿ ਲੱਗੀ ਦੇਖ ਕੇ ਪੰਡਤ ਕਹਿੰਦਾ, ਬ੍ਰਾਹਮਣੋ, ਮੈਂ ਤੁਹਾਨੂੰ ਕਿਸੇ ਵਿਦਵਾਨ ਬ੍ਰਾਹਮਣ ਨਾਲ ਚਰਚਾ ਕਰਾਉਣ ਲਈ ਕਿਹਾ ਸੀ, ਇਹ ਮਾਮੂਲੀ ਜਿਹਾ ਜੁਲਾਹਾ ਮੇਰੇ ਨਾਲ ਕੀ ਚਰਚਾ ਕਰੇਗਾ? ਤਾਂ ਭਗਤ ਕਬੀਰ ਸਾਹਿਬ ਜੀ ਉਸ ਪੰਡਤ ਨੂੰ ਕਹਿਣ ਲੱਗੇ, ਕੋਈ ਗੱਲ ਨਹੀਂ, ਆ ਬੈਠ ਕੇ ਵਿਚਾਰ ਕਰਦੇ ਹਾਂ। ਰਹਾਉ ਵਾਲੀ ਪੰਕਤੀ। ਗੁਰੂ ਪਿਆਰਿਓ, ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਆ, ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹਿਤਾ ਹੈ ਹਮਾਰੇ। ਤੂੰ ਬ੍ਰਾਹਮਣ ਹੈ, ਆ ਬੈਠ ਕੇ ਬ੍ਰਹਮ ਦੀ ਵਿਚਾਰ ਕਰਦੇ ਹਾਂ। ਤਾਂ ਗੁਰੂ ਪਿਆਰਿਓ, ਕਹਿੰਦੇ ਚਰਚਾ ਹੋਣ ਲੱਗੀ, ਗੱਲਬਾਤ ਹੋਣ ਲੱਗੀ। ਕਬੀਰ ਸਾਹਿਬ ਜੀ ਕਹਿੰਦੇ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਤੂੰ ਮੈਨੂੰ ਇਹ ਦੱਸ, ਇਹ ਤੂੰ ਬ੍ਰਾਹਮਣ ਕਦੋਂ ਕਦੇ ਬਣੇ ਆ, ਪੰਡਤ ਕਦੋਂ ਕਦੇ ਬਣੇ ਆ? ਤਾਂ ਗੁਰੂ ਪਿਆਰਿਓ, ਉਸ ਵੇਲੇ ਜਦੋਂ ਇਹ ਵਿਚਾਰਾਂ ਚੱਲੀਆਂ ਤੇ ਪੰਡਤ ਕਹਿਣ ਲੱਗੇ, ਅਸੀਂ ਤਾਂ ਪਹਿਲਾਂ ਤੋਂ ਹੀ ਖਾਨਦਾਨੀ ਬ੍ਰਾਹਮਣ ਹਾਂ, ਕਿਉਂਕਿ ਅਸੀਂ ਬ੍ਰਾਹਮਣੀ ਦੇ ਪੇਟੋਂ ਪੈਦਾ ਹੋਏ ਹਾਂ। ਤੇ ਕਬੀਰ ਸਾਹਿਬ ਜੀ ਕਹਿੰਦੇ, ਸਾਰੇ ਹੀ ਮਾਂ ਦੇ ਪੇਟੋਂ ਪੈਦਾ ਹੁੰਦੇ ਆ। ਕੀ ਗੱਲ, ਬਾਕੀ ਦੇ ਜਿਹੜੇ ਸੰਸਾਰ ਦੇ ਲੋਕ ਐ ਉਹ ਮਾਂ ਦੇ ਪੇਟੋਂ ਨਹੀਂ ਪੈਦਾ ਹੁੰਦੇ? ਉਹ ਬ੍ਰਾਹਮਣ ਕਹਿਣ ਲੱਗੇ, ਆਪਦੇ ਵੇਦਾਂ ਮੁਤਾਬਕ ਇੱਥੇ ਗੁਰਮਤਿ ਅਨੁਸਾਰ ਗੱਲ ਨਹੀਂ ਹੈ, ਪਰ ਗੱਲ ਸਾਂਝੀ ਕਰਨ ਵਾਸਤੇ ਉਹਨਾਂ ਦੀਆਂ ਗੱਲਾਂ ਵੀ ਨਾਲ ਰੱਖਣੀਆਂ ਪੈਣਗੀਆਂ। ਬ੍ਰਾਹਮਣ ਕਹਿੰਦਾ, ਮੈਂ ਤਾਂ ਬ੍ਰਹਮਾ ਤੋਂ ਪੈਦਾ ਹੋਇਆ ਸਿੱਧਾ, ਅਸੀਂ ਬ੍ਰਾਹਮਣੀ ਤੋਂ ਪੈਦਾ ਹੋਏ ਹਾਂ, ਇਸ ਕਰਕੇ ਬ੍ਰਾਹਮਣ। ਤੇ ਸਾਡੇ ਪੁਰਾਣਾ ਸਿਮਰਤੀਆਂ ਮੁਤਾਬਕ ਬ੍ਰਹਮਾ ਦਾ ਜਨਮ ਵਿਸ਼ਨੂੰ ਤੋਂ, ਨਾਭੀ ਕਮਲ ਤੋਂ ਹੋਇਆ। ਫਿਰ ਵਿਸ਼ਨੂੰ ਜੀ ਤਾਂ ਖੱਤਰੀ ਹਨ, ਕਬੀਰ ਸਾਹਿਬ ਜੀ ਕਹਿੰਦੇ, ਕਿਉਂਕਿ ਉਹਨਾਂ ਨੇ ਕਈ ਵਾਰੀ ਦੁਸ਼ਟਾਂ ਦਾ ਨਾਸ਼ ਕੀਤਾ ਜੰਗ ਕਰਕੇ।
ਤਾਂ ਇਸ ਕਰਕੇ ਦੱਸੋ, ਵਿਸ਼ਨੂੰ ਦੇ ਪੇਟੋਂ ਬ੍ਰਹਮਾ ਪੈਦਾ ਹੋਇਆ ਤੇ ਫਿਰ ਤੁਸੀਂ ਬ੍ਰਾਹਮਣ ਹੋ ਗਏ, ਤੇ ਉਸ ਦਾ ਦਾਦਾ ਭਾਵ ਉਹਦਾ ਬਾਪ ਤਾਂ ਵਿਸ਼ਨੂੰ ਤਾਂ ਫਿਰ ਛੱਤਰੀ ਹੈ, ਉਹਦੇ ਕੋਲੇ ਚੱਕਰ ਹੈ ਜੰਗ ਕਰਨ ਦੇ ਵਾਸਤੇ। ਕਈ ਵਾਰੀ ਉਹਨੇ ਅਵਤਾਰ ਧਾਰ ਕੇ ਰਾਖਸ਼ਾਂ ਨੂੰ ਮਾਰਨਾ ਕੀਤਾ। ਫਿਰ ਤੁਸੀਂ ਬ੍ਰਾਹਮਣ ਕਿਵੇਂ ਹੋ ਗਏ? ਤਾਂ ਗੁਰੂ ਪਿਆਰਿਓ, ਤੁਸੀਂ ਬ੍ਰਾਹਮਣ ਕਿਵੇਂ ਹੋਏ? ਕਿਉਂਕਿ ਵਿਸ਼ਨੂੰ ਤਾਂ ਛੱਤਰੀ ਹੋਇਆ, ਫਿਰ ਆਪਣੀ ਮਾਂ ਦੇ ਗਰਭ ਚੋਂ ਪੈਦਾ ਹੋਇਆ, ਬ੍ਰਾਹਮਣੀ ਸੀ ਉਹ। ਤਾਂ ਕਬੀਰ ਸਾਹਿਬ ਜੀ ਕਹਿੰਦੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਜੇ ਤੂੰ ਬ੍ਰਾਹਮਣੀ ਮਾਂ ਦੇ ਪੇਟੋਂ ਪੈਦਾ ਹੋਇਆ ਤੇ ਸਾਰੇ ਸੰਸਾਰ ਦੇ ਲੋਕ ਹੀ ਮਾਂ ਦੇ ਪੇਟੋਂ ਪੈਦਾ ਹੁੰਦੇ ਆ। ਬ੍ਰਾਹਮਣ ਕਹਿਣ ਲੱਗਿਆ ਕਿ ਨਹੀਂ, ਸੰਸਾਰ ਦੇ ਵਿੱਚ ਅਲੱਗ-ਅਲੱਗ ਚਾਰ ਤਰ੍ਹਾਂ ਦੇ ਲੋਕ ਪੈਦਾ ਹੁੰਦੇ ਹੈ, ਕੋਈ ਛੱਤਰੀ ਹੈ, ਕੋਈ ਸ਼ੂਦਰ ਹੈ, ਕੋਈ ਵੈਸ਼ ਹੈ। ਕਬੀਰ ਸਾਹਿਬ ਜੀ ਕਹਿੰਦੇ ਉਹ ਕਿਵੇਂ? ਕਹਿਣ ਲੱਗਿਆ ਦੇਖੋ, ਜੋ ਬ੍ਰਾਹਮਣੀ ਤੋਂ ਪੈਦਾ ਹੁੰਦਾ ਹੈ ਉਹ ਬ੍ਰਾਹਮਣ ਹੁੰਦਾ ਹੈ, ਤਾਂ ਵਿਆਸ ਵਸ਼ਿਸ਼ਟ ਰਿਸ਼ੀ ਬ੍ਰਾਹਮਣ ਨਹੀਂ, ਕਿਉਂਕਿ ਵਿਆਸ ਤਾਂ ਫਿਰ ਤੁਸੀਂ ਕਹਿੰਦੇ ਹੋ ਕਿ ਮੱਛ ਤੋਂ ਪੈਦਾ ਹੋਇਆ, ਔਰ ਵਸ਼ਿਸ਼ਟ ਜਿਹੜਾ ਹੈ ਕੰਚਕਾ ਵੇਸ਼ਵਾ ਤੋਂ ਪੈਦਾ ਹੋਇਆ। ਔਰ ਇਸੇ ਤਰ੍ਹਾਂ ਹੀ ਹਸਤਾਮਲ ਮੁਨੀ ਜਿਹੜਾ ਹਥਨੀ ਦੇ ਪੇਟੋਂ ਕਹਿੰਦੇ ਪੈਦਾ ਹੋਇਆ, ਤੇ ਗੌਤਮ ਰਿਖੀ ਨੂੰ ਸਹੀ ਦੇ ਪੇਟੋਂ ਪੈਦਾ ਹੋਇਆ ਮੰਨਦੇ ਹੋ। ਇਹ ਤੁਹਾਡੇ ਹੀ ਵੇਦਾਂ ਦੇ ਬਚਨ ਹਨ, ਤਾਂ ਜੋ ਕਿ ਉਹਨਾਂ ਨੇ ਆਪਣੇ ਵੇਦਾਂ ਵਿੱਚ ਇਸ ਤਰ੍ਹਾਂ ਲਿਖੇ ਹੋਏ ਨੇ, ਰਿਖ ਸ੍ਰਿੰਗ ਮਿਰਗੀ ਕੁਸ਼ ਕੌਸ਼ਕ ਔ ਗਾਜਨੀ ਹਸਤਾ ਮਲ ਜੂ ਉਪਜਾਏ, ਵਾਰ ਬਧੂ ਸੋ ਵਿਸ਼ਿਸ਼ਟ ਜੈ ਦੋਹਿਤਾ ਪੁਨ ਝੀਵਰ ਵਿਆਸ ਉਪਾਏ। ਸਸ ਨਾਰ ਬਿਖੈ ਰਿਖੀ ਗੌਤਮ ਸੋ ਪੁਨ ਮਾਂਡਵ ਮੇਂਢ ਕੀਤੇ ਨਿਕਸਾਏ। ਤਨੀਆ ਸੋ ਚੰਡਾਲ ਪਰਾਸਤ ਸੋ ਰਿਖੀ ਔਰ ਮਤੰਗ ਮਤੰਗਣ ਜਾਏ। ਇਹ ਤੁਹਾਡੇ ਗ੍ਰੰਥਾਂ ਦੇ ਵਿੱਚ ਲਿਖਿਆ, ਕਬੀਰ ਸਾਹਿਬ ਜੀ ਕਹਿੰਦੇ। ਉਹ ਵੈਸੇ ਹੀ ਕਮਾਲ ਦੀ ਗੱਲ ਹੈ, ਸਾਇੰਟੀਫਿਕ ਢੰਗ ਨਾਲ ਅੱਜ ਆਪਾਂ ਵੀ ਸੋਚੀਏ ਤਾਂ ਕੀ ਪਸ਼ੂਆਂ ਤੋਂ ਮਨੁੱਖ ਪੈਦਾ ਹੁੰਦੇ ਆ? ਐਸੇ ਇਹਨਾਂ ਲੋਕਾਂ ਨੇ ਕਰਮਕਾਂਡ ਜਾਲ ਚੱਕਰ ਬਣਾਏ ਹਨ ਕਿ ਸੰਸਾਰ ਨੂੰ ਚੱਕਰ ਵਿੱਚ ਪਾਇਆ ਹੋਇਆ।
ਇਤਿਆਦਿਕ ਇਹਨਾਂ ਹੋਰਨਾਂ ਪੁਰਾਣਾਂ ਆਦਿ ਗ੍ਰੰਥਾਂ ਵਿੱਚ ਐਦਾਂ ਦਾ ਤੁਸੀਂ ਵਿਸਥਾਰ ਲਿਖਿਆ। ਕੀ ਹੋ ਸਕਦਾ ਹੈ ਕਿ ਸੰਸਾਰ ਦੇ ਵਿੱਚ ਮਨੁੱਖ ਜਿਹੜੇ ਪਸ਼ੂ ਤੋਂ ਪੈਦਾ ਹੋਏ ਹਨ, ਜਿਵੇਂ ਤੁਸੀਂ ਆਪ ਹੀ ਕਹਿੰਦੇ ਹੋ ਕਿ ਵਿਸ਼ਨੂੰ ਦੇ 24 ਅਵਤਾਰ ਕੱਛ ਮੱਛ ਆਦਿ ਆਦਿ ਇਹਨਾਂ ਜੀਆਂ ਤੋਂ ਪੈਦਾ ਹੋਏ। ਉਹ ਬ੍ਰਾਹਮਣ ਹੈਰਾਨ ਹੋ ਗਿਆ ਵੀ ਇਹ ਤਾਂ ਸਾਡੇ ਵੇਦਾਂ ਗ੍ਰੰਥਾਂ ਦੇ ਬਾਰੇ ਸਾਰਾ ਕੁਝ ਜਾਣਦਾ ਹੈ, ਕਮਾਲ ਹੋ ਗਈ। ਉਹ ਕਹਿਣ ਲੱਗੇ, ਤੂੰ ਬ੍ਰਾਹਮਣ ਕਿਵੇਂ ਹੋਇਆ? ਕਬੀਰ ਸਾਹਿਬ ਜੀ ਕਹਿੰਦੇ, ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਸ਼ੁਰੂਆਤ ਕਰਦੇ ਆ, ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ। ਹੁਣ ਉਹ ਬ੍ਰਾਹਮਣ ਕਹਿ ਰਿਹਾ ਸੀ ਕਿ ਮੈਂ ਬ੍ਰਹਮਾ ਦੀ ਬਿੰਦ ਤੋਂ ਪੈਦਾ ਹੋਇਆ, ਮੈਂ ਬ੍ਰਹਮ ਤੋਂ ਪੈਦਾ ਹੋਇਆ। ਕਬੀਰ ਸਾਹਿਬ ਜੀ ਕਹਿੰਦੇ ਸਾਰੇ ਜੀਵ ਵੀ ਬ੍ਰਹਮ ਨੇ ਪੈਦਾ ਕੀਤੇ ਆ, ਪਾਰ ਬ੍ਰਹਮ ਨੇ ਪੈਦਾ ਕੀਤੇ ਆ। ਜੇ ਤੂੰ ਬ੍ਰਹਮ ਤੋਂ ਪੈਦਾ ਹੋਇਆ ਹੈ ਤੇ ਬਾਕੀ ਸ੍ਰਿਸ਼ਟੀ ਵੀ ਤਾਂ ਉਸ ਤੋਂ ਪੈਦਾ ਹੋਈ ਹੈ। ਮਾਂ ਦੇ ਗਰਭ ਦੇ ਵਿੱਚ ਕੋਈ ਜਾਤ ਨਹੀਂ ਹੁੰਦੀ ਬੱਚੇ ਦੀ, ਕਿਸੇ ਬੱਚੇ ਦੀ ਕੋਈ ਜਾਤ ਨਹੀਂ ਹੁੰਦੀ। ਜਦੋਂ ਮਾਂ ਦੇ ਉਦਰ ਵਿੱਚ ਹੁੰਦਾ, ਜਦ ਜਨਮ ਲੈਂਦਾ ਤੇ ਫਿਰ ਸੰਸਾਰ ਤਰ੍ਹਾਂ ਤਰ੍ਹਾਂ ਦੇ ਬਣਾਏ ਹੋਏ ਤੁਹਾਡੇ ਕਰਮ ਕਾਂਡਾਂ ਮੁਤਾਬਕ ਜਾਤਾਂ ਪਾਤਾਂ ਵਿੱਚ ਪੈ ਜਾਂਦਾ। ਪਰਮੇਸ਼ਰ ਨੇ ਇਨਸਾਨ ਪੈਦਾ ਕੀਤੇ ਆ। ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿਨ ਤੇ ਸਭ ਉਤਪਾਤੀ। ਸਾਰੇ ਪਰਮਾਤਮਾ ਤੋਂ ਹੀ, ਉਸ ਬ੍ਰਹਮਾ ਦੀ ਬਿੰਦ ਪਾਣੀ ਤੋਂ ਹੀ ਪੈਦਾ ਹੋਏ ਆ, ਸਾਰੀ ਸੰਸਾਰ ਦੀ ਉਤਪਤੀ ਉਸ ਤੋਂ ਹੋਈ ਹੈ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਹੇ ਪੰਡਤ ਵਿਦਵਾਨ ਪੁਰਸ਼, ਤੂੰ ਦੱਸ, ਮੈਂ ਪੁੱਛਦਾ ਹਾਂ ਕਿ ਤੁਸੀਂ ਬ੍ਰਾਹਮਣ ਕਦੋਂ ਕਦੇ ਬਣੇ ਹੋ? ਕਿਉਂਕਿ ਮਾਂ ਦੇ ਪੇਟ ਵਿੱਚ ਤਾਂ ਸਾਰੇ ਬੱਚੇ ਬਰਾਬਰ ਹੁੰਦੇ ਆ, ਬਾਹਰ ਆ ਕੇ ਹੀ ਉਹਨਾਂ ਦੇ ਨਾਮ ਰੱਖੇ ਜਾਂਦੇ ਆ। ਤੁਹਾਡੀਆਂ ਬਣਾਈਆਂ ਜਾਤਾਂ ਪਾਤਾਂ ਨਾਲ ਜੋੜ ਦਿੱਤੀਆਂ। ਸਤਿਗੁਰੂ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾਹੀ। ਅੱਗ ਵੀ ਜਾਤ ਨਹੀਂ ਪੁੱਛਦੀ, ਜਦ ਕੋਈ ਮਰ ਜਾਂਦਾ ਹੈ ਉਹਨੂੰ ਅੱਗ ਦੇ ਵਿੱਚ ਰੱਖਦੇ ਆ, ਸੰਸਕਾਰ ਕਰਦੇ ਆ ਤੇ ਅੱਗ ਨਹੀਂ ਵੇਖਦੀ ਇਹ ਕਿਹੜੀ ਜਾਤ ਦਾ ਹੈ, ਸਭ ਨੂੰ ਇੱਕੋ ਜਿਹੀ ਸਵਾਹ ਮਿੱਟੀ ਬਣਾ ਦਿੰਦੀ ਹੈ। ਕਹੋ ਰੇ ਪੰਡਤ ਦੱਸ ਬ੍ਰਾਹਮਣਾ, ਪੰਡਤਾ ਤੂੰ ਬ੍ਰਾਹਮਣ ਕਦੋਂ ਕਦਾ ਬਣਿਆ? ਕਿਉਂਕਿ ਬ੍ਰਾਹਮਣ ਦਾ ਦੂਸਰਾ ਅਰਥ ਕਬੀਰ ਸਾਹਿਬ ਜੀ ਐਂਡ ਤੇ ਕਹਿੰਦੇ ਆ ਕਿ ਬ੍ਰਾਹਮਣ ਉਹਨੂੰ ਕਹਿੰਦੇ ਜਿਹੜਾ ਬ੍ਰਹਮ ਦੀ ਵੀਚਾਰ ਕਰੇ, ਪਰਮੇਸ਼ਰ ਦੀ ਵੀਚਾਰ ਕਰੇ, ਪਾਰ ਬ੍ਰਹਮ ਦੀ ਵੀਚਾਰ ਕਰੇ। ਜਾਤਾਂ ਪਾਤਾਂ ਵਿੱਚ ਬ੍ਰਾਹਮਣ ਨਹੀਂ ਹੈ। ਕਹਿਣ ਲੱਗੇ, ਕਹੋ ਰੇ ਪੰਡਿਤ ਬ੍ਰਾਹਮਣ ਕਬ ਕੇ ਹੋਏ, ਤੂੰ ਬ੍ਰਾਹਮਣ ਕਦੋਂ ਕੁ ਦਾ ਬਣਿਆ? ਐਵੇਂ ਵਿਅਰਥ ਵਿੱਚ ਹੀ ਆਪਣੇ ਆਪ ਨੂੰ ਬ੍ਰਾਹਮਣ ਕਹਿ ਕਹਿ ਕੇ, ਹੰਕਾਰ ਕਰਕੇ ਆਪਣਾ ਜਨਮ ਖਰਾਬ ਕਰਦਾ ਤੂੰ। ਕਿਉਂਕਿ ਹੰਕਾਰ ਜਿਹੜਾ ਹੈ, ਹਉਮੈ ਦੀਰਘ ਰੋਗ ਹੈ ਔਰ ਸਾਡੇ ਜੀਵਨ ਨੂੰ ਬਰਬਾਦ ਕਰਦੀ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਹੰਕਾਰ ਤੇ ਨਾਮ ਦੋਨਾਂ ਦਾ ਇਕੱਠਿਆਂ ਦਾ ਵਾਸਾ ਕਦੇ ਨਹੀਂ ਹੋ ਸਕਦਾ। ਉਸ ਬ੍ਰਾਹਮਣ ਨੂੰ ਅੱਗੋਂ ਗੱਲ ਨਹੀਂ ਆ ਰਹੀ ਕਬੀਰ ਸਾਹਿਬ ਜੀ ਦੇ ਨਾਲ। ਪੰਡਤ ਕਹਿਣ ਲੱਗਿਆ ਕਿ ਨਹੀਂ ਕਬੀਰ ਜੀ, ਮੈਂ ਬ੍ਰਾਹਮਣੀ ਤੋਂ ਪੈਦਾ ਹੋਇਆ। ਕਹਿੰਦਾ ਮੇਰੀ ਮਾਂ ਬ੍ਰਾਹਮਣੀ ਸੀ, ਤਾਂ ਕਰਕੇ ਅਸੀਂ ਬ੍ਰਾਹਮਣ ਹਾਂ। ਕਬੀਰ ਸਾਹਿਬ ਕਹਿਣ ਲੱਗੇ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਚੱਲ ਮੰਨਿਆ ਤੂੰ ਕਹਿਣਾ ਤੇਰੀ ਮਾਂ ਬ੍ਰਾਹਮਣੀ ਸੀ ਤੇ ਸਾਡੀ ਮਾਂ ਸ਼ੂਦਰ ਸੀ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਬਾਟ ਕਾਹੇ ਨਹੀਂ ਆਇਆ, ਫਿਰ ਤੂੰ ਕਿਸੇ ਹੋਰ ਤਰ੍ਹਾਂ ਕਿਉਂ ਨਾ ਜੰਮਿਆ? ਆਨ ਬਾਟ, ਤੇਰਾ ਜੰਮਣ ਦਾ ਰਸਤਾ ਕੋਈ ਹੋਰ ਕਿਉਂ ਨਾ ਬਣਿਆ? ਜਿਵੇਂ ਤੂੰ ਕਹਿਣਾ ਬ੍ਰਹਮਾ ਨਾਭੀ ਤੋਂ ਪੈਦਾ ਹੋਇਆ, ਫਿਰ ਤੂੰ ਵੀ ਨਾਭੀ ਤੋਂ ਪੈਦਾ ਹੋਣਾ ਸੀਗਾ। ਤੂੰ ਕਿਉਂ ਨਹੀਂ ਹੋਰ ਰਸਤੇ ਜੰਮਿਆ? ਆਨ ਬਾਟ ਕਾਹੇ ਨਹੀਂ ਆਇਆ, ਫਿਰ ਤੇਰਾ ਜੰਮਣ ਦਾ ਰਸਤਾ ਕੋਈ ਹੋਰ ਹੋਣਾ ਚਾਹੀਦਾ ਸੀ। ਜਿਵੇਂ ਤੂੰ ਜੰਮਿਆ ਉਵੇਂ ਅਸੀਂ ਜੰਮੇ ਆ। ਤੁਹਾਡੇ ਵੇਦਾਂ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਵਚਨ ਲੱਗੇ ਆ, ਕੋਈ ਨਾਸ਼ਕੇਤ ਨਾਸਾਂ ਤੋਂ ਪੈਦਾ ਹੋਇਆ। ਤੈਨੂੰ ਵੀ ਕੋਈ ਉਹੋ ਜਿਹਾ ਰਸਤਾ ਅਪਣਾਉਣਾ ਚਾਹੀਦਾ ਸੀ, ਫਿਰ ਤੂੰ ਸਾਡੇ ਵਾਂਗੂ ਜੰਮਿਆ ਜਿਵੇਂ ਅਸੀਂ ਜੰਮੇ ਆ। ਤਾਂ ਗੁਰੂ ਪਿਆਰਿਓ, ਨੀਚ ਜਾਤਾਂ ਵਾਲਿਆਂ ਤੁਸੀਂ ਸ਼ੂਦਰ ਕਹਿੰਦੇ ਹੋ, ਵੈਸ਼ ਚਮਿਆਰ ਆਦਿ ਮੰਨਿਆ ਹੋਇਆ ਤੁਸੀਂ, ਜਿਵੇਂ ਸਾਰੇ ਜੰਮੇ ਉਵੇਂ ਤੂੰ ਜੰਮਿਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਫਿਰ ਮੈਨੂੰ ਦੱਸ ਬਈ ਤੂੰ ਕਿਵੇਂ ਬ੍ਰਾਹਮਣ ਹੋਇਆ ਤੇ ਅਸੀਂ ਕਿਵੇਂ ਸ਼ੂਦਰ ਹੋਏ? ਹੁਣ ਤੂੰ ਕਲੀਅਰ ਕਰ ਇਸ ਗੱਲ ਨੂੰ। ਉਹ ਬ੍ਰਾਹਮਣ ਵਿਦਵਾਨ ਜਿਹੜਾ ਹੈ ਭਗਤ ਕਬੀਰ ਸਾਹਿਬ ਜੀ ਦੇ ਬਚਨਾਂ ਨੂੰ ਸੁਣ ਕੇ ਹੈਰਾਨ ਵੀ ਹੋ ਰਿਹਾ ਹੈ ਬਈ ਇਸ ਨੂੰ ਇੰਨਾ ਗਿਆਨ ਕਿਵੇਂ ਆ। ਅਸਲ ਵਿੱਚ ਕਬੀਰ ਭਗਤ ਜੀ ਹੋਰਾਂ ਤੇ ਧੁਰੋਂ ਹੀ ਪਰਮੇਸ਼ਰ ਦੀ ਸੱਚ ਦੀ ਬਖਸ਼ਿਸ਼ ਸੀ, ਕਿਰਪਾ ਸੀ। ਤਾਂ ਗੁਰੂ ਪਿਆਰਿਓ, ਭਗਤ ਜੀ ਆਪਣੇ ਬੱਚੇ ਕਮਾਲੇ ਨੂੰ ਕਹਿੰਦੇ, ਬੇਟਾ ਛੁਰੀ ਲੈ ਕੇ ਆ, ਚਾਕੂ ਲੈ ਕੇ ਆ। ਕਹਿੰਦੇ ਕਮਾਲੇ ਨੇ ਲਿਆ ਕੇ ਚਾਕੂ ਫੜਾ ਦਿੱਤਾ। ਪੰਡਤ ਕਹਿੰਦਾ ਚਾਕੂ ਦਾ ਕੀ ਕਰਨਾ ਹੈ? ਕਹਿੰਦਾ ਵੱਢ ਕੇ ਦੇਖਦੇ ਆ ਤੇਰੇ ਖੂਨ ਹੈ ਕਿ ਦੁੱਧ ਹੈ, ਸਾਡੇ ਵੀ ਖੂਨ ਹੈ, ਤੇਰੇ ਵੀ ਖੂਨ ਹੈ, ਜੇ ਨਹੀਂ ਤਸੱਲੀ ਤਾਂ ਲਿਆ ਤੇਰੀ ਨਾੜ ਵੱਢ ਕੇ ਦੇਖੀਏ।
ਖੂਨ ਹੀ ਨਿਕਲੇਗਾ। ਸਾਡੇ ਸਾਹ ਵੀ ਇੱਕ ਸਮਾਨ ਹੈ। ਫਿਰ ਤੂੰ ਬ੍ਰਾਹਮਣ ਕਿਵੇਂ ਹੋਇਆ ਤੇ ਅਸੀਂ ਕਿਵੇਂ ਸ਼ੂਦਰ ਹੋਏ? ਤੁਮ ਕਤ ਬ੍ਰਾਹਮਣ ਹਮ ਕਤ ਸੂਦ। ਹੁਣ ਦੱਸ ਮੈਨੂੰ ਬਈ ਤੂੰ ਕਿਵੇਂ ਬ੍ਰਾਹਮਣ ਆ ਤੇ ਅਸੀਂ ਕਿਵੇਂ ਸ਼ੂਦਰ ਹਾਂ? ਗੱਲ ਸਹੀ ਆ ਭਗਤ ਜੀ ਦੀ। ਔਰ ਦਸਵੇਂ ਪਾਤਸ਼ਾਹ ਜੀ ਦਾ ਵੀ ਬਚਨ ਹੈ, ਏਕੈ ਨਾਕ ਏਕੈ ਕਾਨ ਏਕੈ ਦੇਹ ਏਕੈ ਬਾਣ, ਸਭ ਏਕ ਸੋ ਬਨਾਓ ਹੈ। ਜਿਤਨੇ ਵੀ ਮਨੁੱਖ ਹੈ, ਬੰਗ ਕੇ ਬੰਗਾਲੀ ਹੈ ਕਿ ਦਿੱਲੀ ਕੇ ਦਿਲਵਾਲੀ ਹੈ, ਪਾਤਸ਼ਾਹ ਦਾ ਬਚਨ ਹੈ, ਜਿੱਥੋਂ ਦਾ ਮਰਜ਼ੀ ਹੋਵੇ, ਸਾਰਿਆਂ ਦੀ ਬਾਡੀ ਇੱਕੋ ਢੰਗ ਨਾਲ ਬਣੀ ਹੈ। ਸਾਰਿਆਂ ਦੇ ਇੱਕੋ ਜਿਹੀਆਂ ਅੱਖਾਂ, ਇੱਕੋ ਜਿਹੇ ਕੰਨ, ਇੱਕੋ ਜਿਹੀ ਜ਼ੁਬਾਨ, ਔਰ ਉਸੇ ਤਰ੍ਹਾਂ ਸਭ ਦੇ ਅੰਦਰਲੇ ਜਿਹੜੇ ਪੁਰਜੇ ਹਨ ਸਾਰੇ ਪਰਮੇਸ਼ਰ ਨੇ ਫਿੱਟ ਕੀਤੇ ਆ। ਕੋਈ ਫਰਕ ਨਹੀਂ ਹੈ, ਸਭ ਇੱਕੋ ਜਿਹੇ ਹੈ। ਦਸਵੇਂ ਪਾਤਸ਼ਾਹ ਦੇ ਬਚਨ ਹੈ, ਸਭ ਏਕ ਸੋ ਬਣਾਓ ਹੈ, ਸਾਰੇ ਇੱਕੋ ਜਿਹੇ ਬਣਾਏ ਹੋਏ ਨੇ। ਆ ਕੱਟ ਕੇ ਦੇਖ ਨਾੜ, ਖੂਨ ਨਿਕਲਦਾ ਕਿ ਦੁੱਧ ਨਿਕਲਦਾ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਿ ਸਾਡੇ ਲਹੂ ਵਗਦਾ, ਤੇਰੇ ਦੁੱਧ ਵਗਦਾ ਨਾੜਾਂ 'ਚ। ਕਹੋ ਕਬੀਰ ਜੋ ਬ੍ਰਹਮ ਵਿਚਾਰੈ। ਕਬੀਰ ਸਾਹਿਬ ਜੀ ਕਹਿੰਦੇ ਅਸਲ ਦੇ ਵਿੱਚ ਸਾਡੇ ਤਾਂ ਭਾਈ ਸੱਚ ਦੇ ਮੁਤਾਬਕ ਜਿਹੜਾ ਸ੍ਰਿਸ਼ਟੀ ਵਿੱਚ ਵਿਆਪਕ ਪਰਮੇਸ਼ਰ ਰੂਪੀ ਬ੍ਰਹਮ ਨੂੰ ਵਿਚਾਰਦਾ। ਹੁਣ ਇਹਨਾਂ ਨੇ ਪੰਜ ਮੂੰਹਾਂ ਵਾਲਾ ਬ੍ਰਹਮਾ ਬਣਾ ਦਿੱਤਾ ਹੈ। ਇੱਕ ਫੋਟੋ ਬਣਾਈ ਹੈ, ਉਹਦੇ ਚਾਰ ਮੂੰਹ ਲਾਏ ਹੋਏ ਆ। ਬੜੀਆਂ ਅਨੋਖੀਆਂ ਅਨੋਖੀਆਂ ਕਹਾਣੀਆਂ ਘੜੀਆਂ ਤੇ ਉਸ ਬ੍ਰਹਮਾ ਨੂੰ ਵੀ ਗੁਰੂ ਪਿਆਰਿਓ ਇਹਨਾਂ ਨੇ ਐਸਾ ਬਚਨ ਕਰਕੇ ਉਸ ਤੇ ਦੂਸ਼ਣ ਲਾ ਦਿੱਤਾ ਕਿ ਉਸ ਬ੍ਰਹਮਾ ਨੇ ਆਪਣੀ ਹੀ ਲੜਕੀ ਤੇ ਮੋਹਿਤ ਹੋਣਾ ਕੀਤਾ। ਜਿੱਧਰੋਂ ਜਾਵੇ ਉਧਰ ਹੀ ਵੇਖੇ, ਉਧਰ ਨਵਾਂ ਮੂੰਹ ਪੈਦਾ ਕਰ ਲੇ। ਇਉਂ ਚਾਰ ਮੂੰਹਾਂ ਵਾਲਾ ਬ੍ਰਹਮਾ ਬਣ ਗਿਆ। ਮਤਲਬ ਇਹਨਾਂ ਬ੍ਰਾਹਮਣਾਂ ਦੇ ਘੜੇ ਹੋਏ ਜਿੰਨੀਆਂ ਵੀ ਕਹਾਣੀਆਂ ਸਾਰੀਆਂ ਸੰਸਾਰ ਨੂੰ ਚੱਕਰ 'ਚ ਪਾਉਣ ਵਾਲੀਆਂ। ਕਬੀਰ ਸਾਹਿਬ ਜੀ ਕਹਿੰਦੇ, ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਸਾਡੇ ਤਾਂ ਉਹਨੂੰ ਬ੍ਰਾਹਮਣ ਕਹਿੰਦੇ ਆ ਭਾਈ ਜਿਹੜਾ ਬ੍ਰਹਮਾ ਦੀ ਵਿਚਾਰ ਕਰੇ।
ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ। ਪੰਡਤ ਉਹ ਹੈ ਜਿਹੜਾ ਸਾਡੇ ਦਿਮਾਗ ਤੋਂ ਤਿੰਨਾਂ ਗੁਣਾਂ ਦਾ, ਰਜੋ ਤਮੋ ਸਤੋ, ਪੰਜਾਂ ਵਿਕਾਰਾਂ ਦਾ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਦਾ ਭਾਰ ਲਾਹ ਦੇਵੇ। ਭਾਵ ਸਾਨੂੰ ਗਿਆਨ ਦੇ ਕੇ ਸਾਡੇ ਅਗਿਆਨਤਾ ਦੇ ਡਰ ਨੂੰ, ਦੁੱਖ ਨੂੰ, ਚਿੰਤਾ ਨੂੰ, ਭੈ ਨੂੰ ਦੂਰ ਕਰ ਦੇਵੇ, ਅਸੀਂ ਉਹਨੂੰ ਬ੍ਰਾਹਮਣ ਮੰਨਦੇ ਹਾਂ। ਜੋ ਵਿਆਪਕ ਪਰਮੇਸ਼ਰ ਦੀ ਵਿਚਾਰ ਕਰਦਾ ਹੈ, ਉਹ ਸਾਡੇ ਲਈ ਮਤ ਅਨੁਸਾਰ ਬ੍ਰਾਹਮਣ ਹੈ। ਤੇ ਅੱਜ ਜੋ ਪਰਮੇਸ਼ਰ ਨਾਲ ਜੁੜ ਗਿਆ, ਉਹ ਪਰਮੇਸ਼ਰ ਦਾ ਰੂਪ ਹੋ ਗਿਆ, ਉਹ ਬ੍ਰਾਹਮਣ ਹੋ ਗਿਆ। ਇਹ ਸੁਣ ਕੇ ਬਾਕੀ ਦੇ ਪੰਡਤ ਤਾਂ ਉੱਠ ਕੇ ਚਲੇ ਗਏ ਗੁਰੂ ਪਿਆਰਿਓ, ਕਿਉਂਕਿ ਕਬੀਰ ਸਾਹਿਬ ਜੀ ਉਤਲੇ ਗੇੜ ਵਿੱਚ ਪਹੁੰਚ ਗਏ। ਭਾਵ ਕਬੀਰ ਸਾਹਿਬ ਜੀ ਨੇ ਸੱਚ ਦੇ ਨਾਲ ਜੋੜ ਕੇ ਗੱਲ ਸਾਂਝੀ ਕੀਤੀ ਤੇ ਉਹ ਜਿਹੜਾ ਵਿਦਵਾਨ ਇਹਨਾਂ ਦਾ ਆਇਆ ਸੀ, ਉਹ ਹਾਰ ਕੇ ਚਲਿਆ ਗਿਆ। ਗੁਰੂ ਪਿਆਰਿਓ, ਇਸ ਤਰ੍ਹਾਂ ਭਗਤ ਜੀ ਨੇ ਉਸ ਬ੍ਰਾਹਮਣ ਨੂੰ ਜਾਂ ਕਾਸ਼ੀ ਦੇ ਪੰਡਤਾਂ ਨੂੰ ਗਿਆਨ ਕਰਾਇਆ ਕਿ ਤੁਸੀਂ ਜਾਤ ਪਾਤ ਚੋਂ ਬਾਹਰ ਨਿਕਲੋ। ਨਾਮਦੇਵ ਜੀ ਵੀ ਕਹਿੰਦੇ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸਾਰੇ ਪਰਮੇਸ਼ਰ ਹੀ ਵਸਦਾ ਹੈ, ਸਾਰਿਆਂ ਦੀ ਆਤਮਾ ਹੀ ਪਰਮਾਤਮਾ ਦੀ ਅੰਸ਼ ਹੈ। ਕੋਈ ਜੰਮਣ ਕਰਕੇ, ਜਾਤ ਪਾਤ ਕਰਕੇ ਵੱਡਾ ਛੋਟਾ ਨਹੀਂ ਹੁੰਦਾ, ਆਪਣੇ ਕਰਮਾਂ ਕਰਕੇ ਵੱਡਾ ਛੋਟਾ ਹੋ ਸਕਦਾ ਹੈ। ਤੇ ਜਿਹੋ ਜਿਹੇ ਬੰਦਾ ਕਰਮ ਕਰਦਾ ਹੈ, ਉਹਨਾਂ ਦਾ ਫਲ ਉਹ ਭੋਗਦਾ ਰਹਿੰਦਾ। ਇਸ ਕਰਕੇ ਸਾਡੇ ਘਰ ਦੇ ਵਿੱਚ ਜਾਂ ਸੱਚ ਦੇ ਵਿੱਚ ਜਾਂ ਪਰਮੇਸ਼ਰ ਦੇ ਘਰ ਦੇ ਵਿੱਚ ਇਹਨਾਂ ਜਾਤਾਂ ਪਾਤਾਂ ਨੂੰ ਨਹੀਂ ਮੰਨਿਆ ਜਾਂਦਾ। ਫਕੀਰ ਕਹਿੰਦੇ ਆ, ਜਾਤ ਨਾ ਪੁੱਛੋ ਸਾਧ ਕੀ, ਲੀਜੈ ਭੇਦ ਬਤਾਏ। ਜੇ ਕੋਈ ਰੱਬ ਦਾ ਪਿਆਰਾ ਮਿਲੇ ਤੇ ਉਹਦੀ ਜਾਤ ਨਾ ਪੁੱਛੋ, ਉਹਦੇ ਕੋਲੋਂ ਰੱਬ ਦਾ ਭੇਤ ਪੁੱਛੋ। ਸੋ ਗੁਰੂ ਪਿਆਰਿਓ, ਇਹ ਸੀ ਭਗਤ ਕਬੀਰ ਸਾਹਿਬ ਜੀ ਦਾ ਸੱਤਵਾਂ ਬਚਨ, ਸੱਤਵਾਂ ਸ਼ਬਦ 324 ਅੰਗ ਤੇ ਸੰਪੂਰਨ ਹੋਇਆ। ਅਗਲਾ ਸ਼ਬਦ ਗਉੜੀ ਕਬੀਰ ਜੀ, ਅੰਧਕਾਰ ਸੋ ਕਬੈ ਨ ਸੋਈਐ, ਰਾਜਾ ਰੰਕ ਦੋ ਮਿਲ ਰੋਈਐ। ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਇੱਥੇ ਰੋਕਣ ਦੀ ਆਗਿਆ ਬਖਸ਼ੋ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸੰਗਤਾਂ ਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।